ਸਭ ਤੋਂ ਪਹਿਲਾਂ ਤੇ ਮੈਂ ਆਪਣੇ ਹਲਕੇ ਦੇ ਨਿਵਾਸੀਆਂ ਨੂੰ, ਪੇਰੈਂਟਸ ਨੂੰ, ਬੱਚਿਆਂ ਨੂੰ, ਅਧਿਆਪਕ ਨੂੰ, ਪ੍ਰਿੰਸੀਪਲ ਸਾਹਿਬਾਨ, ਸਕੂਲ ਮੈਨੇਜਮੈਂਟ ਕਮੇਟੀ, ਡੀਓ ਸਾਹਿਬ, ਸਿੱਖਿਆ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਇੰਨੇ ਵਧੀਆ ਉਪਰਾਲੇ ਜਿਹੜੇ ਆ ਪੰਜਾਬ ਦੇ ਵਿੱਚ ਕੀਤੇ ਤੇ ਸਾਡੇ ਬੱਚੇ ਅੱਜ ਬਹੁਤ ਖੁਸ਼ ਮਹਿਸੂਸ ਕਰ ਰਹੇ ਆ, ਸਾਡੇ ਟੀਚਰ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਆ ਕਿ ਇਹਨਾਂ ਨੂੰ ਇੱਕ ਵਧੀਆ ਪਲੇਟਫਾਰਮ ਮਿਲਿਆ। ਕਿਉਂਕਿ ਪਹਿਲਾਂ ਤੁਸੀਂ ਦੇਖਿਆ ਤਕਰੀਬਨ ਪੰਜਾਬ ਦੇ ਵਿੱਚ ਨੱਬੇ ਪਰਸੈਂਟ ਸਕੂਲਾਂ ਦੀ ਤੇ ਬਾਉਂਡਰੀ ਵਾਲ ਹੀ ਨਹੀਂ ਸੀ ਹੈਗੀ, ਬੈਂਚ ਤਾਂ ਦੂਰ ਦੀ ਗੱਲ, ਕਲਾਸਰੂਮ ਟੁੱਟੇ ਪਏ ਸੀ, ਕੋਈ ਫਰਸ਼ ਨਹੀਂ ਸੀ, ਬੱਚਿਆਂ ਦੇ ਬੈਠਣ ਵਾਸਤੇ ਬੈਂਚ ਨਹੀਂ ਸੀ, ਕੋਈ ਟੀਚਰ ਜੇ ਹੈਗਾ ਸੀ ਤਾਂ ਟੀਚਰ ਦੇ ਬੈਠਣ ਵਾਸਤੇ ਕੁਰਸੀ ਟੁੱਟੀ ਸੀ। ਉਹ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹਾਂ ਪੰਜਾਬ ਦੇ ਉਹ ਸਿੱਖਿਆ ਕ੍ਰਾਂਤੀ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈ ਹੈ। ਇਹਦੇ 'ਚ ਨਵੇਂ ਕਲਾਸਰੂਮ, ਸਮਾਰਟ ਕਲਾਸਾਂ, ਸਕੂਲ ਦੀ ਬਾਉਂਡਰੀ ਵਾਲ ਕਿੱਡੀ ਸੋਹਣੀ ਤੁਸੀਂ ਦੇਖ ਸਕਦੇ ਹੋ, ਕਿੱਡੀ ਸੋਹਣੀ ਬਣੀ ਹੈ, ਸ਼ਹੀਦਾਂ ਦੇ ਚਿੱਤਰਾਂ ਦੇ ਨਾਲ, ਰਾਈਟਰ ਦੇ ਚਿੱਤਰਾਂ ਦੇ ਨਾਲ ਜਿਹੜੀ ਆ ਉਹ ਮੀਨਾਕਾਰੀ ਕੀਤੀ ਗਈ ਹੈ, ਬੈਂਚ ਵਧੀਆ ਦਿੱਤੇ ਗਏ ਬੱਚਿਆਂ ਨੂੰ। ਤੁਸੀਂ ਤੁਸੀਂ ਸਕੂਲ ਦੇ ਵਿੱਚ ਜਾਓ, ਤੁਹਾਨੂੰ ਇਹ ਨਹੀਂ ਪਤਾ ਲੱਗੂਗਾ ਸਰਕਾਰੀ ਸਕੂਲ ਹੈ ਕਿ ਕਨਵੈਂਟ ਸਕੂਲ ਹੈ। ਕਨਵੈਂਟ ਸਕੂਲਾਂ ਦੇ ਬਰਾਬਰ ਦੇ ਜਿਹੜੇ ਸਕੂਲ ਆ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਣਾਏ ਆ। ਸੋ ਇਹ ਸਿੱਖਿਆ ਤੇ ਬਹੁਤ ਵੱਡੀ ਪਹਿਲ ਕਦਮੀ ਹੈ।
ਲੋਕਾਂ ਨੂੰ ਮਨ 'ਚ ਹੈਗਾ ਵੀ ਸ਼ਾਇਦ ਸਰਕਾਰੀ ਸਕੂਲਾਂ 'ਚ ਪੜ੍ਹਾਈ ਨਹੀਂ ਹੁੰਦੀ ਜਾਂ ਅਸੀਂ ਲੋਕਾਂ ਦੇ ਕੀ ਮਨ 'ਚ ਵਿਚਾਰ ਹੈਗਾ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਜਿਹੜੀ ਗੱਲ ਤੁਸੀਂ ਕਹੀ ਮੈਂ ਮੇਰੇ ਮੰਨਣ 'ਚ ਨਹੀਂ ਆਉਂਦੀ ਕਿ ਲੋਕਾਂ ਦੇ ਮਨ 'ਚ ਇਹ ਵਿਚਾਰ, ਲੋਕੀ ਖੁਸ਼ ਹੈ ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ 'ਚੋਂ। ਆਪਾਂ ਉਹ ਪੁਰਾਣੀਆਂ ਸਰਕਾਰਾਂ ਦੀ ਤਰਫਦਾਰੀ ਨਾ ਕਰੀਏ ਜਿਨ੍ਹਾਂ ਨੇ ਕੀਤਾ ਹੀ ਕੱਖ ਨਹੀਂ, ਪਝੱਤਰਾਂ ਸਾਲਾਂ 'ਚ ਲੁੱਟ ਕੇ ਖਾ ਗਏ ਪੰਜਾਬ ਨੂੰ। ਸਰਕਾਰੀ ਸਕੂਲ ਦੇ ਲਾਗੇ ਆਪਣਾ ਪ੍ਰਾਈਵੇਟ ਸਕੂਲ ਖੋਲ੍ਹ ਕੇ ਚਲਾਇਆ, ਸਰਕਾਰੀ ਸਕੂਲ ਨੂੰ ਗ੍ਰਾਂਟ ਨਹੀਂ ਆਉਣ ਦਿੱਤੀ ਗਈ। ਉਹਨਾਂ ਲੋਕਾਂ ਦੀ ਗੱਲ ਨਾ ਕਰੋ ਪਲੀਜ਼, ਅਸੀਂ ਤਰੱਕੀ ਵੱਲ ਵਧੇ ਤੇ ਤਾਂ ਸਾਨੂੰ ਤਰੱਕੀ ਵੱਲ ਜਾਣ ਦਿਓ।
ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ, ਕਿਹੜੇ ਮੁੱਖ ਮਹਿਮਾਨ ਆਏ ਸੀ ਤੇ ਕੀ ਕੀਤਾ ਗਿਆ ਉਦਘਾਟਨ?
ਅੱਜ ਪੰਜਾਬ ਸਿੱਖਿਆ ਕ੍ਰਾਂਤੀ ਦੇ ਨਾਂ ਨਾਲ ਅੱਜ ਸ਼ੁਰੂਆਤ ਹੋਈ ਆ ਸਰਕਾਰੀ ਸਕੂਲਾਂ ਵਿੱਚ ਵੱਖ-ਵੱਖ ਜਿਹੜੇ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਕੰਮ ਹੋਏ ਆ।
ਉਹਦਾ ਉਦਘਾਟਨ ਸੀਗਾ ਔਰ ਅੱਜ ਉਹਦੇ ਉਦਘਾਟਨ ਸਮਾਰੋਹ ਦੇ ਤੌਰ 'ਤੇ ਸਾਡੇ ਸਕੂਲ ਤੋਂ ਸ਼ੁਰੂਆਤ ਕੀਤੀ ਗਈ ਹੈ। ਔਰ ਅੱਜ ਸਾਡੇ ਇਸ ਹਲਕੇ ਦੇ ਜਿਹੜੇ ਵਿਧਾਇਕ ਨੇ M L A doctor Jasbir Singh Sandhu ji, ਉਹਨਾਂ ਵੱਲੋਂ ਜਿਹੜਾ ਸਾਡੇ ਸਕੂਲ ਵਿੱਚ ਆ ਕੇ ਤਿੰਨ ਇਨੈਗੋਰੇਸ਼ਨਸ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਇੱਕ ਸਾਡੇ ਜਿਹੜੀ ਹੈ ਬਾਊਂਡਰੀ ਵਾਲ ਰਿਪੇਅਰ ਹੋਈ ਸੀ, ਸੈਕਿੰਡਲੀ ਇੱਕ ਕਮਰਾ ਨਵਾਂ ਬਣ ਰਿਹਾ ਔਰ ਥਰਡ ਕੁਝ ਕਮਰਿਆਂ ਦੀ ਜਿਹੜੀ ਰਿਪੇਅਰ ਹੋਈ ਸੀ। ਇਹਨਾਂ ਤਿੰਨਾਂ ਕੰਮਾਂ ਦਾ ਜਿਹੜਾ ਇਨੈਗੋਰੇਸ਼ਨ ਵਰਕ ਆ, ਇਨੈਗੋਰੇਸ਼ਨ ਉਹ ਸਾ- ਸਾਡੇ ਐਮ ਐਲ ਏ ਸਾਹਿਬ ਵੱਲੋਂ ਕੀਤਾ ਗਿਆ ਵਾ। ਔਰ ਪੰਜਾਬ ਸਰਕਾਰ ਜਿਹੜੀ ਆ, ਇਹ ਬਹੁਤ ਸੁਹਿਰਦ ਆ ਸਿੱਖਿਆ ਕ੍ਰਾਂਤੀ ਦੇ ਪ੍ਰਤੀ, ਸਿੱਖਿਆ ਨੂੰ ਉੱਪਰ ਚੁੱਕਣ ਲਈ, ਅਤੇ ਪਿਛਲੇ ਤਿੰਨ ਸਾਲ ਦੌਰਾਨ ਜੋ ਵੱਖ-ਵੱਖ ਸਕੂਲਾਂ ਨੂੰ ਗ੍ਰਾਂਟਸ ਮਿਲੀਆਂ ਨੇ, ਇਹਦਾ ਉਦਘਾਟਨ ਸਮਾਰੋਹ ਜਿਹੜੇ ਸ਼ੁਰੂ ਕੀਤੇ ਗਏ ਆ, ਜਿਹਦੇ ਵਿੱਚ ਜਿਹੜੀ ਸ਼ੁਰੂਆਤ ਹੈ ਉਹ ਸਾਡੇ ਸਕੂਲ ਤੋਂ ਕੀਤੀ ਗਈ।
ਕੋਈ ਸਮਾਂ ਸੀਗਾ ਜਦੋਂ ਸਰਕਾਰੀ ਸਕੂਲਾਂ ਦੀ ਇਮੇਜ ਇੰਨੀ ਜ਼ਿਆਦਾ ਵਧੀਆ ਨਹੀਂ ਸੀਗੀ, ਡਾਊਨ ਸੀਗੀ। ਲੋਕ ਜਿਹੜੇ ਕਿ ਸਰਕਾਰੀ ਸਕੂਲਾਂ ਵਿੱਚ ਆਪਣੇ ਬੱਚਿਆਂ ਨੂੰ ਵੀ ਪੜ੍ਹਾਉਣ ਤੋਂ ਗੁਰੇਜ਼ ਕਰਦੇ ਸੀ। ਹੁਣ ਸਮਾਂ ਬਦਲ ਗਿਆ।
ਬਿਲਕੁਲ ਜੀ ਬਿਲਕੁਲ, ਹੁਣ ਬਿਲਕੁਲ ਸਮਾਂ ਬਦਲ ਗਿਆ ਵਾ ਔਰ ਬਹੁਤ ਸਾਰੇ ਬੱਚੇ ਜਿਹੜੇ ਇਹੋ ਜਿਹੇ ਆ ਜਿਹੜੇ ਉਹਨਾਂ ਦੇ ਪੇਰੈਂਟਸ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਅਤੇ ਸਾਡੇ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਾ ਰਹੇ ਆ, ਕਿਉਂਕਿ ਜੋ ਇਨਫਰਾਸਟਰਕਚਰ ਸਾਡੇ ਸਰਕਾਰੀ ਸਕੂਲਾਂ ਕੋਲ ਇਸ ਟਾਈਮ ਹੈਗਾ ਵਾ, ਉਹ ਸ਼ਾਇਦ ਪ੍ਰਾਈਵੇਟ ਸਕੂਲਾਂ ਕੋਲੋਂ ਵੀ ਨਹੀਂ ਰਹਿ ਗਿਆ। ਸਾਡੇ ਸਕੂਲ ਉਹਨਾਂ ਤੋਂ ਬਹੁਤ ਅੱਗੇ ਜਾ ਚੁੱਕੇ ਆ। ਤੁਹਾਨੂੰ ਇਹ ਵੀ ਪਤਾ ਹੈ ਕਿ ਜਿਹੜੇ ਸਾਡੇ ਟੀਚਰਸ ਨੇ, ਵੈਲ ਕੁਆਲੀਫਾਈਡ ਟੀਚਰਸ ਨੇ, ਟੈਟ ਦਾ ਟੈਸਟ ਕਲੀਅਰ ਕਰਕੇ ਭਰਤੀ ਹੁੰਦੇ ਆ ਔਰ ਕਈ ਟੈਸਟਾਂ ਵਿੱਚੋਂ ਨਿਕਲ ਕੇ ਫਿਰ ਉਹਨਾਂ ਨੂੰ ਜਿਹੜੀ ਹੈ ਸਰਕਾਰੀ ਨੌਕਰੀ ਜਿਹੜੀ ਸਰਕਾਰੀ ਟੀਚਰ ਦੇ ਤੌਰ 'ਤੇ ਮਿਲਦੀ ਹੈ। ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਕਈ ਵਾਰੀ ਅਨਟ੍ਰੇਨਡ ਸਟਾਫ ਵੀ ਲੱਗਾ ਹੁੰਦਾ ਹੈ। ਸੋ ਸਾਨੂੰ ਸਾਡਾ ਤਾਂ ਲੋਕਾਂ ਨੂੰ ਇਹੀ ਸੁਨੇਹਾ ਹੈ ਕਿ ਹੁਣ ਜਿਸ ਤਰ੍ਹਾਂ ਸਿੱਖਿਆ ਕ੍ਰਾਂਤੀ ਦੇ ਨਾਲ ਸਕੂਲਾਂ ਦੀ ਨੁਹਾਰ ਬਦਲੀ ਹੈ, ਤਾਂ ਵੱਧ ਤੋਂ ਵੱਧ ਜਿਹੜਾ ਵਾ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਤੋਂ ਹਟਾ ਕੇ ਸਰਕਾਰੀ ਸਕੂਲਾਂ 'ਚ ਦਾਖਲ ਕਰਵਾਉਣ ਆਪਣੇ ਬੱਚਿਆਂ ਨੂੰ, ਤਾਂ ਕਿ ਜਿਹੜੀ ਸਰਕਾਰ ਵੱਲੋਂ ਸਹੂਲਤਾਂ ਮਿਲ ਰਹੀਆਂ ਉਹਦਾ ਵੱਧ ਤੋਂ ਵੱਧ ਫਾਇਦਾ ਜਿਹੜਾ ਬੱਚਿਆਂ ਨੂੰ ਹੋ ਸਕੇ।
ਪ੍ਰਿੰਸੀਪਲ ਸਾਹਿਬ, ਕੋਈ ਸਿਫਾਰਸ਼ਾਂ ਵੀ ਆਉਂਦੀਆਂ ਵੀ ਸਾਡੇ ਬੱਚਿਆਂ ਨੂੰ ਦਾਖਲ ਕੀਤਾ ਜਾਵੇ?
ਬਿਲਕੁਲ ਜੀ ਬਿਲਕੁਲ, ਸਾਡੇ ਸਕੂਲ ਆਫ ਐਮੀਨੈਂਸ ਸਕੂਲ ਵਿੱਚ ਖੁੱਲ੍ਹੇ ਹੋਏ ਆ, ਉਹਦੇ ਵਿੱਚ ਸਾਨੂੰ ਸਿਫਾਰਸ਼ਾਂ ਆ ਰਹੀਆਂ ਵਾ ਕਿ ਸਾਡੇ ਬੱਚਿਆਂ ਨੂੰ ਦਾਖਲ ਕਰੋ। ਸਾਡੇ ਸਕੂਲ ਦੇ ਵਿੱਚ ਵੀ ਜਦੋਂ ਐਡਮਿਸ਼ਨ ਕੈਂਪੇਨ ਚੱਲੀ ਹੈ ਤਾਂ ਕਾਫੀ ਬੱਚਿਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਵਾ ਬੱਚਿਆਂ ਦਾ ਦਾਖਲਾ ਜਿਹੜਾ ਵਾ ਵਧਾਉਣ ਦੇ ਲਈ ਜਾਂ ਦਾਖਲਾ ਕਰਾਉਣ ਦੇ ਲਈ। ਔਰ ਜਿਸ ਤਰ੍ਹਾਂ ਸਾਨੂੰ ਪਤਾ ਹੀ ਹੈ ਕਿ ਜਿਹੜੀ ਪੰਜਾਬ ਸਰਕਾਰ ਆ, ਉਹ ਪ੍ਰਿੰਸੀਪਲਸ ਨੂੰ, ਹੈਡਸ ਨੂੰ ਜਿਹੜਾ ਵਾ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾਂ ਆਈ I am Ahmedabad ਦੇ ਵਿੱਚ ਟ੍ਰੇਨਿੰਗ ਲਈ ਭੇਜ ਰਹੀ ਹੈ। ਇਸ ਲੜੀ ਵਿੱਚ ਐਗਜ਼ਾਮਪਲ, ਕਲੀਅਰ ਕੱਟ ਐਗਜ਼ਾਮਪਲ ਮੈਂ ਹੈਗਾ ਆ। ਮੈਂ ਖੁਦ ਜਿਹੜਾ ਵਾ ਪੰਜਾਬ ਸਰਕਾਰ ਦੁਆਰਾ ਜਿਹੜਾ ਵਾ ਜਦੋਂ ਹੈੱਡ ਮਾਸਟਰਾਂ ਦੀ ਟ੍ਰੇਨਿੰਗ ਹੋਈ ਹੈ ਆਈ I am Ahmedabad ਦੇ ਵਿੱਚ, ਤਾਂ ਉਸ ਟ੍ਰੇਨਿੰਗ ਦਾ ਪਹਿਲਾ ਹੀ ਪਹਿਲੀ ਟ੍ਰੇਨਿੰਗ ਦੇ ਵਿੱਚ ਜਿਹੜਾ ਮੈਂ ਉਹਦਾ ਹਿੱਸੇਦਾਰ ਸੀਗਾ ਔਰ ਮੈਂ ਖੁਦ ਆਈ I am ਦੇ ਵਿੱਚ ਜਾ ਕੇ ਟ੍ਰੇਨਿੰਗ ਲੈ ਕੇ ਆਇਆ ਜੀ। ਹਾਂਜੀ।